ਪਰ ਜਨਤਾ ਨੇ ਤਾਂ ਫਤਵਾ ਜਿਹੜਾ ਦਿੱਤਾ, ਉਹਨਾਂ ਨੇ ਦੱਸਤਾ ਵੀ ਇਹ ਝੂਠ ਦਾ ਤੁਹਾਡਾ ਨਾ ਬਾਰ-ਬਾਰ ਹਾਂਡੀ ਚੜ੍ਹਨ ਵਾਲੀ ਨਹੀਂ, ਹੁਣ ਟਾਈਮ ਬੀਤ ਚੁੱਕਿਆ।
ਪਹਿਲਾਂ ਤਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਆ। ਅੱਜ ਉਹ ਜਿੱਤ ਨਹੀਂ, ਉਹ ਆਉਣ ਵਾਲੇ ਜਿਹੜੇ ਇਲੈਕਸ਼ਨ ਆ, ਜਿਹੜੇ ਉਹ ਲੋਕ ਭੁਲੇਖਿਆਂ 'ਚ ਸੀਗੇ, ਜਿੱਦਾਂ ਰਾਹੁਲ ਗਾਂਧੀ ਉੱਥੇ ਬੁਖਲਾਇਆ ਹੋਇਆ ਸੀ, ਅੱਜ ਉਹਨਾਂ ਦੇ ਮੂੰਹ ਤੇ ਇੱਕ ਚਪੇੜ ਵੱਜੀ ਆ। ਇੰਨੀ ਵੱਡੀ, ਐਡੀ ਜ਼ਬਰਦਸਤ ਜਿੱਤ ਸਾਨੂੰ ਬਿਹਾਰ ਦੇ ਲੋਕਾਂ ਨੇ ਦਿੱਤੀ ਹੈ। ਮੈਂ ਪਹਿਲਾਂ ਤਾਂ ਬਿਹਾਰ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇੱਕ ਮਜ਼ਬੂਤ ਸਰਕਾਰ ਨੂੰ ਚੁਣਿਆ।
ਜਿੱਥੇ ਕਿ ਬਿਹਾਰ ਦੇ ਵਿੱਚ ਇਲੈਕਸ਼ਨ ਹੋ ਰਹੇ ਸੀ ਤਾਂ ਉਸ ਦੇ ਨਤੀਜੇ ਆ ਚੁੱਕੇ ਹਨ, ਤਾਂ ਉੱਥੇ ਹੀ ਭਾਰਤੀ ਜਨਤਾ ਪਾਰਟੀ ਨੂੰ ਇਸ ਦੇ ਵਿੱਚ ਜਿੱਤ ਮਿਲੀ ਹੈ ਅਤੇ ਵੱਖ-ਵੱਖ ਥਾਈਂ BJP ਆਗੂਆਂ ਵੱਲੋਂ ਢੋਲ ਵਜਾ ਕੇ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਤਾਂ ਉੱਥੇ ਹੀ ਲੁਧਿਆਣਾ ਦੇ ਵਿੱਚ BJP ਆਗੂਆਂ ਵੱਲੋਂ BJP ਦਫ਼ਤਰ ਵਿਖੇ ਢੋਲ ਵਜਾ ਕੇ ਅਤੇ ਲੱਡੂ ਵੰਡ ਕੇ ਜਿੱਤ ਦਾ ਜਸ਼ਨ ਮਨਾਇਆ ਗਿਆ ਅਤੇ ਇਸ ਮੌਕੇ ਉਹਨਾਂ ਵੱਲੋਂ ਵਿਰੋਧੀਆਂ ਦੇ ਵੀ ਨਿਸ਼ਾਨੇ ਸਾਧੇ ਗਏ।
ਦੇਖੋ, ਇਹ ਜਿਹੜਾ ਫਤਵਾ, ਇਹ ਉੱਥੇ ਦੀ ਜਨਤਾ ਨੂੰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਉਹਨਾਂ ਦੀਆਂ ਲੋਕਾਂ ਦੇ ਹਿੱਤ ਦੀਆਂ ਨੀਤੀਆਂ ਨੂੰ, NDA ਸਰਕਾਰ ਨੂੰ, ਜਿਹਨੇ ਪਿਛਲੇ 10-15 ਸਾਲਾਂ ਦੇ ਵਿੱਚ ਲਗਾਤਾਰ ਬਿਹਾਰ ਨੂੰ ਇੱਕ ਪਿਛੜੇ ਸੂਬੇ ਤੋਂ ਕੱਢ ਕੇ ਦੇਸ਼ ਦੇ ਅਗਲੇ ਸੂਬਿਆਂ 'ਚ ਲਿਆ ਕੇ ਖੜਾ ਕੀਤਾ। ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਉੱਥੇ ਜਨਤਾ ਨੇ ਮੈਂਡੇਟ ਦਿੱਤਾ ਔਰ ਜਿੰਨਾ ਤੁਹਾਡੇ ਸਰਵੇਆਂ ਦੇ ਥਰੂ ਜਾਂ ਐਗਜ਼ੈਕਟ ਪੋਲ ਦੇ ਥਰੂ ਜੋ ਕਿਹਾ ਜਾਂਦਾ ਸੀ, ਉਹਦੇ ਤੋਂ ਵੀ ਬਹੁਤ ਵੱਡਾ ਇੱਕ ਮੈਂਡੇਟ ਦਿੱਤਾ। ਤਾਂ ਇਹ ਉੱਥੇ ਦੀ ਜਨਤਾ ਇਸ ਗੱਲ ਦੇ ਲਈ ਬਹੁਤ ਵਧਾਈ ਦੀ ਪਾਤਰ ਆ। ਉਹਨਾਂ ਨੇ ਦੱਸਤਾ ਕਿ ਆਉਣ ਵਾਲਾ ਸਮਾਂ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ, ਉਹਦੇ ਅਲਾਇੰਸ NDA ਦਾ, ਔਰ ਉਹ ਦੁਬਾਰਾ ਅੱਗੇ ਨੂੰ ਦੇਸ਼ ਨੂੰ ਹੋਰ ਅੱਗੇ ਲਿਜਾਣ ਦੇ ਵਿੱਚ ਸਹਾਇਕ ਹੋਏਗੀ। ਉਹਦੇ ਲਈ ਬਿਹਾਰ ਦੀ ਜਨਤਾ ਬਹੁਤ ਵਧਾਈ ਦੀ ਪਾਤਰ ਆ, ਜਿਨ੍ਹਾਂ ਨੇ ਸਾਰੇ ਵੋਟਰ ਜਿਨ੍ਹਾਂ ਨੇ ਅੱਗੇ ਵੱਧ ਕੇ ਕਦਮ ਚੱਕਿਆ।
ਓਪੋਜੀਸ਼ਨ ਦੇ ਵੱਲੋਂ ਕਈ ਤਰੀਕੇ ਦੇ ਲਾਲਚ ਦਿੱਤੇ ਗਏ ਸੀ, ਹਰ ਘਰ ਦੇ ਵਿੱਚ ਇੱਕ ਨੌਕਰੀ ਦੇਵਾਂਗੇ ਜਾਂ ਹੋਰ ਵੀ ਕਈ ਤਰੀਕੇ ਦੇ।
ਦੇਖੋ, ਇਹ ਜਿਹੜੀਆਂ ਗੱਲਾਂ ਕਹਿੰਦੇ ਨਾ, चोरों को नज़र आते हैं सब चोर, ਜਿਹੜੇ ਅੱਜ ਤੱਕ ਇਦਾਂ ਦੇ ਹਥਕੰਡੇ ਅਪਣਾਉਂਦੇ ਰਹੇ ਨੇ, ਜਿਨ੍ਹਾਂ ਨੇ ਕਿਸੇ ਵੀ ਸਤਰ ਤੇ ਆ ਕੇ ਡਿਵਾਈਡ ਐਂਡ ਰੂਲ ਦੀ ਨੀਤੀਆਂ ਦੇ ਨਾਲ ਦੇਸ਼ ਦੇ ਉੱਤੇ ਇੰਨੇ ਸਾਲ ਰਾਜ ਕੀਤਾ, ਕੱਲਾ ਰਾਜ ਨਹੀਂ ਕੀਤਾ, ਦੇਸ਼ ਨੂੰ ਲੁੱਟਿਆ, ਕੁੱਟਿਆ, ਖਸੂਟਿਆ, ਸਵਿਟਜ਼ਰਲੈਂਡਾਂ 'ਚ ਜਿਨ੍ਹਾਂ ਦੇ ਖਾਤੇ ਔਰ ਜਿਨ੍ਹਾਂ ਦੇ ਪਤਾ ਨਹੀਂ ਕਿੱਥੇ ਕਿੱਥੇ ਉਹਨਾਂ ਨੇ ਕਿਸ ਢੰਗ ਦੇ ਨਾਲ ਇਹ ਕੁਝ ਕੀਤਾ, ਅੱਜ ਉਹ ਲੋਕ ਬੋਲਦੇ ਨੇ। ਉਹੀ ਬਿਹਾਰ ਆ ਨਾ ਜਿਹੜਾ ਚਾਰਾ ਘੁਟਾਲਾ ਕਿੱਡਾ ਬੜਾ ਫੇਮਸ, ਦੁਨੀਆ 'ਚ ਇਸ ਦੀ ਮਿਸਾਲ ਨਹੀਂ ਕਿ ਗਾਈਆਂ ਦਾ ਜਿਨ੍ਹਾਂ ਨੂੰ ਅਸੀਂ ਪੂਜਦੇ ਆ, ਉਹਦਾ ਚਾਰਾ ਵੀ ਉਹ ਕਿਸ ਢੰਗ ਦੇ ਨਾਲ ਖਾ ਗਏ। ਸੋ ਇਹਨਾਂ ਲੋਕਾਂ ਨੂੰ ਇਹਨਾਂ ਦਾ ਇਹ ਤਾਂ ਕੁਝ ਵੀ ਬੋਲ ਸਕਦੇ ਨੇ, ਪਰ ਜਨਤਾ ਨੇ ਤਾਂ ਫਤਵਾ ਜਿਹੜਾ ਦਿੱਤਾ, ਉਹਨਾਂ ਨੇ ਦੱਸਤਾ ਵੀ ਇਹ ਝੂਠ ਦਾ ਤੁਹਾਡਾ ਨਾ ਬਾਰ-ਬਾਰ ਹਾਂਡੀ ਚੜ੍ਹਨ ਵਾਲੀ ਨਹੀਂ, ਹੁਣ ਟਾਈਮ ਬੀਤ ਚੁੱਕਿਆ।
ਪਹਿਲਾਂ ਤਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਆ। ਅੱਜ ਉਹ ਜਿੱਤ ਨਹੀਂ, ਉਹ ਆਉਣ ਵਾਲੇ ਜਿਹੜੇ ਇਲੈਕਸ਼ਨ ਆ, ਜਿਹੜੇ ਉਹ ਲੋਕ ਭੁਲੇਖਿਆਂ 'ਚ ਸੀਗੇ, ਜਿੱਦਾਂ ਰਾਹੁਲ ਗਾਂਧੀ ਉੱਥੇ ਬੁਖਲਾਇਆ ਹੋਇਆ ਸੀ, ਅੱਜ ਉਹਨਾਂ ਦੇ ਮੂੰਹ ਤੇ ਇੱਕ ਚਪੇੜ ਵੱਜੀ ਆ। ਇੰਨੀ ਵੱਡੀ, ਐਡੀ ਜ਼ਬਰਦਸਤ ਜਿੱਤ ਸਾਨੂੰ ਬਿਹਾਰ ਦੇ ਲੋਕਾਂ ਨੇ ਦਿੱਤੀ ਹੈ। ਮੈਂ ਪਹਿਲਾਂ ਤਾਂ ਬਿਹਾਰ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇੱਕ ਮਜ਼ਬੂਤ ਸਰਕਾਰ ਨੂੰ ਚੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਉਣ ਵਾਲੇ ਲੋਕ ਸਭਾ 'ਚ ਵੀ ਤੁਸੀਂ ਦੇਖਿਓ, ਜਿਹੜਾ 400 ਪਾਰ ਦਾ ਨਾਰਾ ਸੀ, ਇਸ ਵਾਰ ਪੂਰਾ ਹੋਊਗਾ 400 ਪਾਰ ਦਾ ਨਾਰਾ।